24 ਮਾਰਚ ਨੂੰ ਆਰਆਰ ਪ੍ਰੋਡਕਸ਼ਨ ਦੇ ਵੱਲੋਂ Miss and Mrs Iconic Awards Night and Baby Show ਕਰਵਾਇਆ ਜਾ ਰਿਹਾ ਹੈ। ਇਹ ਸ਼ੋਅ ਹੋਟਲ ਰੈਡੀਸਨ ਬਲੂ ਵਿਖੇ ਆਯੋਜਿਤ ਕੀਤਾ ਜਾਵੇਗਾ। ਅਜਿਹਾ ਸ਼ੋਅ ਪੰਜਾਬ ਦੇ ਵਿੱਚ ਪਹਿਲੀ ਵਾਰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਬਾਲੀਵੁੱਡ ਅਭਿਨੇਤਾ ਅਰਬਾਜ਼ ਖਾਨ, ਅਦਾਕਾਰਾ ਅਮੀਸ਼ਾ ਪਟੇਲ ਤੇ ਕ੍ਰਿਸਟਲ ਸਵਿਚਗੇਅਰ ਬ੍ਰਾਂਡ ਅੰਬੈਸਡਰ ਰਿਸ਼ਿਤ ਰਾਣਾ ਜੱਜ ਹੋਣਗੇ। ਇਹ ਜਾਣਕਾਰੀ ਕ੍ਰਿਸਟਲ ਸਵਿਚਗੇਅਰ ਦੀ ਬ੍ਰਾਂਡ ਅੰਬੈਸਡਰ ਰਿਸ਼ਿਤਾ ਰਾਣਾ ਨੇ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ। ਉਹਨਾਂ ਦੱਸਿਆ ਕਿ ਮਾਰਚ ਦਾ ਮਹੀਨਾ ਹਮੇਸ਼ਾ ਹੀ ਔਰਤਾਂ ਨੂੰ ਸਮਰਪਿਤ ਹੁੰਦਾ ਹੈ, ਇਸ ਲਈ ਉਹਨਾਂ ਦਾ ਇਹ ਪ੍ਰੋਗਰਾਮ ਵੀ ਔਰਤਾਂ ਨੂੰ ਹੀ ਸਮਰਪਿਤ ਹੋਵੇਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਰਿਸ਼ਿਤਾ ਰਾਣਾ। ਤੇ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਆਰਆਰ ਪ੍ਰੋਡਕਸ਼ਨ ਹਾਊਸ ਅਸੀਂ ਲਾਂਚ ਕੀਤਾ ਹੈ। ਆਰਆਰ ਪ੍ਰੋਡਕਸ਼ਨਸ ਇੱਕ ਐਸੀ ਫਰਮ ਹੈ ਜੋ ਸੌਂਗਸ ਤੇ ਫਿਲਮ ਦੇ ਪ੍ਰੋਜੈਕਟਸ ਤੇ ਕੰਮ ਕਰੇਗੀ ਤੇ ਨਾਲ ਹੀ ਨਵੇਂ ਚਿਹਰਿਆਂ ਨੂੰ ਅਸੀਂ ਮੌਕਾ ਦੇਵਾਂਗੇ ਸਾਡੇ ਨਾਲ ਸੌਂਗਸ ਤੇ ਫਿਲਮਸ ਕਰਨ ਦਾ। ਤੁਹਾਨੂੰ ਆਲਰੇਡੀ ਪਤਾ ਹੈ ਕਿ ਸਾਡੇ ਕੁਝ ਸੌਂਗਸ, ਲਾਈਕ ਮੇਰੇ ਸੌਂਗਸ ਕੁਝ ਆਰਟਿਸਟ ਨਾਲ ਆ ਚੁੱਕੇ ਹੈ, ਜਿੱਦਾਂ ਨਿਸ਼ਾ ਬਾਨੋ ਜੀ ਨਾਲ, ਆਰਨੇ ਜੀ, ਹੋਰ ਵੀ ਕਈ ਆਰਟਿਸਟ ਨਾਲ ਆਲਰੇਡੀ ਸੌਂਗਸ ਆ ਚੁੱਕੇ ਹੈ ਤੇ ਅਪਕਮਿੰਗ ਪ੍ਰੋਜੈਕਟਸ ਸਾਡੇ ਆ ਰਹੇ ਨੇ। ਆਲਰੇਡੀ ਸਾਡੇ 3 ਸੌਂਗਸ ਸ਼ੂਟ ਹੋ ਚੁੱਕੇ ਹੈ। ਆਰਆਰ ਪ੍ਰੋਡਕਸ਼ਨ ਦੇ ਵਿੱਚ ਹੁਣੇ ਜਿੱਦਾਂ ਅਸੀਂ ਕਰਨ ਜਾ ਰਹੇ ਹਾਂ, ਆਲਰੇਡੀ ਸਾਡੇ 3 ਆਫਿਸਿਸ ਹੈ ਅਲੱਗ-ਅਲੱਗ ਜਗ੍ਹਾ 'ਚ। ਇੱਕ ਬੰਬੇ 'ਚ ਹੈ, ਬੋਰਾਵਾਲੀ ਵੈਸਟ ਦੇ ਵਿੱਚ ਨੀਅਰ ਪ੍ਰਗਤੀ ਨਾਕਾ। ਦਿੱਲੀ ਦੇ ਵਿੱਚ ਸਾਡੇ ਨਾਲ ਇੱਕ ਕੰਪਨੀ ਨੇ ਮਰਜ ਕਰ ਲਿਆ, ਜਿਹੜੀ ਕਿ ਆਲਰੇਡੀ 13 ਇਅਰਸ ਤੋਂ ਪੈਜੈਂਟ ਵਰਕ ਕਰਵਾ ਰਹੀ ਹੈ। ਤੇ ਲੁਧਿਆਣਾ ਵਿੱਚ ਸਾਡਾ ਆਰਆਰ ਪ੍ਰੋਡਕਸ਼ਨ ਦਾ ਆਪਣਾ ਆਫਿਸ ਹੈ। ਉਸ ਤੋਂ ਬਾਅਦ ਅਸੀਂ ਕੰਪਨੀ ਦੇ ਨਾਲ ਪਾਰਟਨਰਸ਼ਿਪ 'ਚ ਕੰਮ ਕਰ ਰਹੇ ਹਾਂ, ਜਿਹੜੀ ਕਿ ਹੈ ਮੇਕ ਇਨ ਇੰਡੀਆ, ਜੋ ਕਿ trademark, copyright, designs, patent India level ਤੇ ਵੀ ਇੱਕ ਵਰਕ ਕਰਦੀ ਹੈ ਤੇ ਨਾਲ ਹੀ ਇੰਟਰਨੈਸ਼ਨਲ ਲੈਵਲ ਤੇ ਵੀ ਵਰਕ ਕਰਦੀ ਹੈ। ਹੁਣ ਸਾਡਾ ਮੇਨ ਮਕਸਦ ਅੱਜ ਦੀ ਪ੍ਰੈਸ ਕਾਨਫਰੰਸ ਦਾ ਇਹ ਸੀ ਕਿ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਮਾਰਚ ਜਿਹੜਾ ਮੰਥ ਹੈ, ਉਹਨੂੰ ਇੰਟਰਨੈਸ਼ਨਲ ਵੂਮਨ ਮੰਥ ਤੋਂ ਜਾਣਿਆ ਜਾਂਦਾ ਹੈ, ਯਾਨੀ ਕਿ ਵੂਮੈਨਸ ਦਾ ਡੇ। ਤੇ ਆਰਆਰ ਪ੍ਰੋਡਕਸ਼ਨਸ 24 ਮਾਰਚ ਨੂੰ ਆਪਣਾ ਇੱਕ ਫੰਕਸ਼ਨ ਲੈ ਕੇ ਆ ਰਹੀ ਹੈ, ਜਿਹਦੇ ਵਿੱਚ ਅਸੀਂ ਵੂਮਨ ਦੀ ਖੂਬਸੂਰਤੀ ਨੂੰ ਦਰਸਾਉਣ ਲਈ ਇੱਕ ਟਾਈਟਲ ਲੈ ਕੇ ਆਏ ਹਾਂ, ਇੱਕ ਕੰਪੀਟੀਸ਼ਨ ਲੈ ਕੇ ਆਏ ਹਾਂ, ਮਿਸ ਐਂਡ ਮਿਸਿਸ ਆਈਕੋਨਿਕ ਇੰਡੀਆ। ਨਾਲ ਹੀ ਕਿਡਸ ਸ਼ੋਅ ਹੈ, ਜਿਹਦੇ ਵਿੱਚ ਅਸੀਂ ਹਰ ਏਜ ਗਰੁੱਪ ਦੀ ਲੇਡੀਜ਼ ਨੂੰ ਇੱਕ ਮੌਕਾ ਦੇਵਾਂਗੇ to show her beauty on a platform। ਤੇ ਨਾਲ ਹੀ ਆਰਆਰ ਪ੍ਰੋਡਕਸ਼ਨ ਇਸ ਇੰਨੇ ਅੱਛੇ ਦਿਨ ਨੂੰ ਸੈਲੀਬ੍ਰੇਟ ਕਰਨ ਲਈ ਅਸੀਂ ਅਵਾਰਡ ਨਾਈਟ ਰੱਖੀ ਹੈ, ਜਿਹਦੇ ਵਿੱਚ ਅਸੀਂ ਬਿਲਕੁਲ ਐਲਾਈਟ ਲੇਡੀਜ਼ ਨੂੰ ਸਨਮਾਨਿਤ ਕਰਾਂਗੇ, ਜਿਨ੍ਹਾਂ ਨੇ ਆਪਣੇ ਘਰ ਦੇ ਨਾਲ ਨਾਲ ਪੰਜਾਬ ਦੀ ਉੱਨਤੀ ਵਿੱਚ ਵੀ ਆਪਣਾ ਯੋਗਦਾਨ ਪਾਇਆ ਤੇ ਆਪਣਾ ਹੀ ਨਾਮ ਨਹੀਂ ਬਲਕਿ ਇਹਨਾਂ ਨੇ ਪੰਜਾਬ ਦਾ ਵੀ ਨਾਮ ਰੋਸ਼ਨ ਕੀਤਾ ਹੈ ਇੰਡੀਆ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ। ਉਹਨਾਂ ਨੂੰ ਸਨਮਾਨਿਤ ਕਰਨ ਲਈ ਅਸੀਂ ਇਹ ਸ਼ੋਅ ਕਰਨ ਜਾ ਰਹੇ ਹਾਂ।
ਫੋਰ ਐਗਜ਼ਾਮਪਲ, ਤੁਸੀਂ ਮੰਨ ਲਓ ਕਿ ਅਸੀਂ ਸਾਰੀ ਪੰਜਾਬ ਦੀ ਲੇਡੀਜ਼ ਔਰ ਸਾਡੇ ਆਸ-ਪਾਸ ਜਿਹੜੀਆਂ ਨੇਬਰਿੰਗ ਸਟੇਟਸ ਹੈ, ਉਹਨਾਂ ਦੀ ਲੇਡੀਜ਼ ਨੂੰ, ਜਿਨ੍ਹਾਂ ਨੇ ਵੀ ਬਹੁਤ ਅੱਛਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਆਪਣੇ ਪ੍ਰੋਫੈਸ਼ਨ ਦੇ ਵਿੱਚ ਕੀਤਾ, ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਜਾ ਰਹੇ ਹਾਂ। ਤੇ ਮੈਂ ਆਸ਼ਾ ਕਰਦੀ ਹਾਂ ਤੁਹਾਡੇ ਸਭ ਦੇ ਯੋਗਦਾਨ ਨਾਲ ਤੇ ਸਾਡੀ ਮਿਹਨਤ ਨਾਲ ਇਹ ਫੰਕਸ਼ਨ ਸਕਸੈਸਫੁਲ ਰਹੇਗਾ।
ਜੀ ਸਰ।
ਸਤਿ ਸ਼੍ਰੀ ਅਕਾਲ ਜੀ, ਮਨਮੋਹਨ ਸਿੰਘ ਕ੍ਰਿਸਟਲ ਸਵਿਚ ਗੀਅਰ ਤੋਂ। ਜਿੱਦਾਂ ਕਿ ਰਾਣਾ ਜੀ ਨੇ ਦੱਸਿਆ ਆਰਆਰ ਪ੍ਰੋਡਕਸ਼ਨ ਬਾਰੇ, ਇਹ 24 ਮਾਰਚ ਨੂੰ ਇੰਟਰਨੈਸ਼ਨਲ ਵੂਮਨ ਡੇ ਕਰ ਨਾਲ ਜਾਣਿਆ ਜਾਂਦਾ ਹੈ। ਇਸ ਫੰਕਸ਼ਨ ਨੂੰ ਚਾਰ ਚੰਦ ਲਗਾਉਣ ਲਈ ਬਾਲੀਵੁੱਡ ਤੋਂ ਦੋ ਸਟਾਰ ਆ ਰਹੇ ਆ, ਅਮੀਸ਼ਾ ਪਟੇਲ ਜੀ ਹੈ, ਅਰਬਾਜ਼ ਖਾਨ ਜੀ ਹੈ, ਹੋਰ ਵੀ ਕੁਝ ਬਾਲੀਵੁੱਡ ਦੇ ਸਟਾਰ ਜਿਨ੍ਹਾਂ ਦਾ ਮੈਂ ਹਜੇ ਡਿਸਕਲੋਜ਼ ਨਹੀਂ ਕਰ ਸਕਦਾ, ਉਹ ਵੀ ਇਸ ਫੰਕਸ਼ਨ ਨੂੰ ਚਾਰ ਚੰਦ ਕਰਨ ਲਈ ਆ ਰਹੇ ਹੈ। ਸਾਰੇ ਫੰਕਸ਼ਨ ਅੱਛੇ ਲੈਵਲ ਤੇ ਹੋ ਰਿਹਾ ਹੈ। ਮੇਰੇ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਵੀ ਹੈ ਔਰ ਇਨਵੀਟੇਸ਼ਨ ਵੀ ਹੈ। ਤੁਸੀਂ ਇਸ ਫੰਕਸ਼ਨ 'ਚ ਆ ਕੇ ਇਸ ਦੀ ਖੂਬਸੂਰਤੀ ਨੂੰ ਹੋਰ ਵਧੀਆ ਕਰੋ, ਹੋਰ ਇਹਨਾਂ ਨੂੰ ਸ਼ਾਈਨ ਕਰੋ। ਬਾਕੀ ਇਹਨਾਂ ਦੇ ਜਿਹੜਾ ਮੇਨ ਹੈ ਸਾਰਾ ਆਰਆਰ ਪ੍ਰੋਡਕਸ਼ਨ ਦਾ ਆ, ਸਾਰੇ ਜਿਹੜੇ ਵੀ ਵਰਕ ਹੈ, ਇਹਨਾਂ ਦਾ ਹੈੱਡ ਆਫਿਸ ਜਿਹੜਾ ਸਾਰੇ ਵਰਕ ਦਾ ਲੁਧਿਆਣਾ ਹੀ ਰਹੇਗਾ। ਜਿਵੇਂ ਇਹਨਾਂ ਨੇ ਬੰਬੇ ਖੋਲ੍ਹਿਆ ਆ, ਬ੍ਰਾਂਚ ਆਫਿਸ ਖੋਲ੍ਹੇ ਆ, ਸਾਈਡ ਬਾਈ ਖੋਲ੍ਹੇ ਆ ਜਾਂ ਕੁਛ ਵੀ ਹੈ, ਕਈ ਕੰਪਨੀਆਂ ਨਾਲ ਇਹਨਾਂ ਦੀ ਗੱਲ ਚੱਲ ਰਹੀ ਹੈ, ਲੇਕਿਨ ਮੇਨ ਜਿਹੜਾ ਹੈੱਡ ਆਫਿਸ ਲੁਧਿਆਣਾ ਹੀ ਰਹੇਗਾ। ਐਕਚੁਅਲੀ ਅਸੀਂ ਇੱਕ ਪਾਰਟ ਦੇਖਿਆ ਸੀ ਕਿ ਨਾਰਦਰਨ ਇੰਡੀਆ ਦੇ ਵਿੱਚ ਇੱਕ ਕੁਛ ਗੈਪ ਹੈ ਕਿਡਸ ਲਈ, ਬੱਚਿਆਂ ਲਈ, ਫੀਮੇਲ ਲਈ, ਕਿ ਇੱਥੋਂ ਦੀ ਅਗਰ ਕਿਸੇ ਨੇ ਅੱਗੇ ਵਧਣਾ ਹੋਏ ਤਾਂ ਉਸ ਨੂੰ ਬੰਬੇ ਜਾਣ ਦੀ ਲੋੜ ਹੈ ਜਾਂ ਦਿੱਲੀ, ਗੁੜਗਾਉਂ ਮਸ਼ਹੂਰ ਹੈ। ਅਸੀਂ ਕੁਛ ਇੱਦਾਂ ਦੀ ਸੈਟਿੰਗ ਦਾ ਸੋਚਿਆ, ਆਰਆਰ ਪ੍ਰੋਡਕਸ਼ਨ ਨੇ ਕੀਤਾ ਕਿ ਉਹ ਸਾਰੀਆਂ ਫੈਸਿਲਿਟੀਜ਼ ਉਹਨਾਂ ਨੂੰ ਲੁਧਿਆਣੇ ਹੀ, ਇੱਥੇ ਹੀ ਅਵੇਲੇਬਲ ਹੋ ਜਾਣ। Thank you.
ਅੱਛਾ ਸਰ, ਕੋਈ ਅਮੂਮਨ ਦੇਖਿਆ ਜਾਂਦਾ ਕਿ ਜਦੋਂ ਇੱਦਾਂ ਦੇ ਕੋਈ ਫੰਕਸ਼ਨ ਹੁੰਦੇ ਜਾਂ ਇੱਦਾਂ ਦੇ ਪ੍ਰੋਗਰਾਮਸ ਹੁੰਦੇ ਆ, ਉਹ 'ਚ ਇੱਕ ਐਨਜੀਓ ਦੇ ਤੌਰ ਉੱਤੇ ਜਾਂ ਚੈਰਿਟੀ ਵੀ ਕੀਤੀ ਜਾਂਦੀ।
ਹਾਂਜੀ।
ਇਸ ਪ੍ਰੋਗਰਾਮ ਦਾ ਕੀ ਮੋਟਿਵ ਰਹੂਗਾ?
ਆਲਰੇਡੀ ਤੁਸੀਂ ਦੇਖਿਆ ਹੋਣਾ ਹੈ, ਪਿਛਲੇ ਸਾਲ 'ਚ ਤਕਰੀਬਨ ਮੋਰ ਦੈਨ 12 ਤੋਂ 15 ਫੰਕਸ਼ਨ ਜਿਹੜੇ ਹੋਏ ਆ ਬੱਚਿਆਂ ਦੇ ਆ। ਐਜ਼ ਏ ਚੈਰਿਟੀ ਵੱਲੋਂ ਆਰਆਰ ਪ੍ਰੋਡਕਸ਼ਨ ਨੇ, ਰਿਸ਼ਿਤਾ ਰਾਣਾ ਜੀ ਨੇ ਉਹਨਾਂ ਸਕੂਲਾਂ 'ਚ ਜਾ ਕੇ, ਉਹਨਾਂ ਫੰਕਸ਼ਨਾਂ 'ਚ ਜਾ ਕੇ ਕਿਡਸ ਨੂੰ ਇਨਕਰੇਜ ਕੀਤਾ ਆ। ਮੇਨ ਬੇਸਿਕ ਇਹੀ ਹੈ ਕਿ ਜੋ ਵੀ ਕਿਡਸ ਕਿਸੇ ਦੀ ਤਰ੍ਹਾਂ ਫਾਈਨੈਂਸ਼ੀਅਲੀ ਕਿਸੇ ਤਰ੍ਹਾਂ ਅੱਗੇ ਨਹੀਂ ਆ ਸਕਦੇ, ਜਾਂ ਅੱਜ ਅਗਰ ਤੁਸੀਂ ਸੋਚਦੇ ਹੋ ਕਿ ਬੰਬੇ ਜਾਣਾ it means 1 lakh ਤੋਂ ਘੱਟ ਨਹੀਂ ਹੈ ਜਾਂ ਰਸਤਾ ਹੀ ਨਹੀਂ ਪਤਾ, ਉਹ ਸਾਰੀਆਂ ਫੈਸਿਲਿਟੀ, ਇਹਦਾ ਮੇਨ ਲੌਜਿਕ ਕਾਰਨ ਹੀ ਆਰਆਰ ਪ੍ਰੋਡਕਸ਼ਨ ਦਾ ਇਹੀ ਹੈ ਕਿ ਸਾਰੀਆਂ ਸੁਵਿਧਾ, ਸਾਰੀਆਂ ਫੈਸਿਲਿਟੀਜ਼ ਲੁਧਿਆਣੇ ਪ੍ਰੋਵਾਈਡ ਹੋ ਜਾਣ।
ਕਹਿ ਸਕਦੇ ਹਾਂ ਕਿ ਸੁਪਨਾ ਪੂਰਾ ਕਰਨ ਦਾ ਇੱਕ ਨਿਆ ਪਲੇਟਫਾਰਮ
ਲੁਧਿਆਣੇ ਮਿਲੇਗਾ। ਇਹ ਜੋ ਫੰਕਸ਼ਨ 24 ਤਰੀਕ ਹੋਣ ਜਾ ਰਿਹਾ ਹੈ, ਇਹਦੇ 'ਚ ਆਲਰੇਡੀ ਮੈਨੂੰ ਇੰਨੀ ਜਾਣ ਕੇ ਖੁਸ਼ੀ ਹੋਈ ਹੈ, ਜਦੋਂ ਵੂਮਨ ਇਨ ਪਾਵਰ ਦਾ ਨਾਮ ਆਇਆ, ਕਈ ਅੱਛੇ ਅੱਛੇ ਗਰੁੱਪ, ਜਦੋਂ ਕਿਡਸ ਦਾ ਨਾਮ ਆਇਆ, ਕਈ ਅੱਛੇ ਅੱਛੇ ਗਰੁੱਪ ਇੱਕਦਮ ਸਾਹਮਣੇ ਬਾਹਰ ਆਏ, ਜਿਨ੍ਹਾਂ ਚੋਂ ਨਾਮ ਹੈ ਇੱਕ ਰਿਕਾਰਡ ਔਰ second Magar Singh and Timbers, Crystal Switch Gear, Sutlej Motors, Radisson. ਇਹਨਾਂ ਨੇ ਕਾਫੀ ਅੱਛਾ ਇਹਨਾਂ ਨੇ ਸਾਨੂੰ ਸਪੋਰਟ ਕੀਤਾ ਕਿ ਫੰਕਸ਼ਨ ਹੋਣ ਜਾ ਰਿਹਾ। ਇਹਨਾਂ ਨੇ ਜੋ ਫੈਸਿਲਿਟੀਜ਼ ਸਾਨੂੰ ਦੇ ਸਕਦੇ ਆ, ਉਹ ਇਹਨਾਂ ਨੇ ਬਿਲਕੁਲ ਬਿਨਾਂ ਸੋਚੇ ਨਾਲ ਹੀ ਪ੍ਰੋਵਾਈਡ ਕੀਤੀ ਆ। ਹੋਰ ਵੀ ਕੋਈ ਬਹੁਤ ਅੱਛੇ ਬ੍ਰਾਂਡ ਹੈ। ਮੈਂ 24 ਤਰੀਕ ਨੂੰ ਬਿਲਕੁਲ ਉਹਨਾਂ ਨੂੰ ਨਾਲ ਸਟੇਜ ਦੇ ਉੱਤੇ ਆ ਕੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਾਂਗੇ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਹੋਸਟ ਤੇ ਦੋਸਤ ਐਂਕਰ ਸਿਦਕ ਸਿੰਘ। ਸੋ ਸਭ ਤੋਂ ਪਹਿਲਾਂ ਤਾਂ ਆਰਆਰ ਪ੍ਰੋਡਕਸ਼ਨਸ ਨੂੰ ਬਹੁਤ-ਬਹੁਤ ਵਧਾਈਆਂ। ਬਹੁਤ ਹੀ ਵਧੀਆ ਇਨੀਸ਼ੀਏਟਿਵ ਕਰ ਰਹੇ ਜੀ ਵਿਮਨਸ ਲਈ ਤੇ ਕਿਡਸ ਲਈ। ਬਹੁਤ ਹੀ ਵਧੀਆ ਸ਼ੋਅ ਆ ਰਿਹਾ ਜੀ ਮਿਸਟਰ ਐਂਡ ਮਿਸਿਸ ਆਈਕੋਨਿਕ 2024, ਜਿਨ੍ਹਾਂ ਦੇ ਵਿੱਚ ਆ ਰਹੇ ਹੈ ਬਾਲੀਵੁੱਡ ਸਟਾਰਸ ਅਮੀਸ਼ਾ ਪਟੇਲ ਐਂਡ ਅਰਬਾਜ਼ ਖਾਨ। ਸੋ ਬਹੁਤ ਬਹੁਤ ਵਧਾਈਆਂ ਸਭ ਤੋਂ ਪਹਿਲਾਂ ਰਿਸ਼ਿਤਾ ਰਾਣਾ ਮੈਮ ਨੂੰ, ਉਹਨਾਂ ਦੇ ਨਾਲ ਨਾਲ ਮਨਮੋਹਨ ਸਰ ਨੂੰ ਬਹੁਤ ਬਹੁਤ ਵਧਾਈਆਂ from Crystal Switch Gears. And ਤੁਹਾਡੇ ਸਾਰਿਆਂ ਦੀ ਸਪੋਰਟ ਲਈ ਨੰਬਰਸ ਤੁਹਾਨੂੰ ਸਕਰੀਨ ਦੇ ਥੱਲੇ ਮਿਲ ਜਾਣਗੇ। ਮੇਕ ਸ਼ੋਰ ਤੁਸੀਂ ਜਲਦੀ ਜਲਦੀ ਕਾਲ ਕਰੋ ਤੇ ਆਪਣੇ ਆਪਣੀ ਰਜਿਸਟ੍ਰੇਸ਼ਨ ਛੇਤੀ ਛੇਤੀ ਕਰੋ ਤਾਂ ਕਿ ਤੁਸੀਂ ਵੀ ਸ਼ਾਈਨ ਕਰ ਸਕੋ Mr and Mrs Iconic by RR Productions. Thank you.